ਉਹ ਹੁੰਦਾ ਆਬਦਾ ਸਮਾਂ ਵੀ ਲੈ ਕੇ ਫਿਰ ਬੜਿੰਗ ਸਾਹਿਬ ਜਿਵੇਂ ਬੱਚੇ ਜਿੱਦ ਕਰਦੇ ਫਰਸ਼ ਤੇ ਲਟਣ ਦਾ ਮੈਨੂੰ ਵੀ ਸਮਾਂ ਮੈਨੂੰ ਵੀ ਸਮਾਂ ਹੁਣ ਸਮਾਂ ਜਿੰਨਾ ਹੈਗਾ ਉਨੇ ਹੀ ਮਿਲਣਾ ਹੈ ਇਹ ਬੱਚਾ ਲਈ ਜਿੱਦ ਨਹੀਂ ਕਰਨੀ ਚਾਹੀਦੀ ਇਹ ਵਿਧਾਨ ਸਭਾ ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ ਹੈ ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਕੋਈ ਇਹ ਥੋੜੀ ਆ ਵੀ ਜਿੱਦ ਕਰਨ ਲੱਗਾ ਕੋਈ ਮੈਨੂੰ ਸਮਾਂ ਦੇ ਤਾਂ ਨਹੀਂ ਹੋਇਆ ਕਰਦਾ ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਉਹਨੂੰ ਉਸੇ ਹਿਸਾਬ ਨਾਲ ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ ਇੰਨਾ ਸਮਾਂ ਹੋਰ ਸਾਤੋਂ ਕੀ ਭਾਲਦੇ ਨੇ ਬ੍ਰਿੰਗਸਵ ਕਹਿੰਦੇ ਕਿ ਮੈਂ ਤਾਂ ਸਰਕਾਰ ਦੇ ਹੱਕ ਵਿੱਚ ਵੀ ਕੁਝ ਗੱਲਾਂ ਕਰਨੀਆਂ ਸੀ ਕਹਿੰਦੇ ਮੈਨੂੰ ਪੈਸੇ ਨਹੀਂ ਕਰਨਾ ਜਦੋਂ ਇਹਨਾਂ ਦੀ ਸਰਕਾਰ थी ਉਦੋਂ ਕੁਝ ਕਰ ਨਹੀਂ ਸਕੇ ਹੁਣ ਕੀ ਇਹਨਾਂ ਦੇ ਹੱਕ ਚ ਕਰਨੀਆਂ ਹੁਣ ਇਹਨਾਂ ਦੀ ਕੋਈ ਲੜਾਈ ਆ ਸਭ ਦੀ ਹਰ ਇੱਕ ਦਾ ਆ ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ ਮੇਰੀ ਜਨ ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਆਫਰੇ ਫਿਰਦੇ ਨੇ ਇਹਨਾਂ ਦਾ ਆਫਰੇ ਵਾ ਨਾ ਸੀ ਆਮ ਸਾਹਿਬ ਨੇ ਬਹੁਤ ਠੀਕ ਕਰਤਾ ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ ਉਹ ਦਇਆ ਕਰਦੇ ਨੇ ਚੂਰ ਨਾਜ ਖਵਾਵਾਂਗੇ ਦੇਖਦੇ ਜਾਓ ਉਹ ਕਹਿੰਦੇ ਹਰ ਮਹੀਨੇ ਦਾ ਹਰ ਮਹੀਨੇ ਦਾ ਬਜਟ ਪਤਾ ਨਾ ਸੁਣੋ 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 ਇੱਕ ਇੱਕ ਕਰਕੇ ਉਹ ਕਹਿੰਦੇ ਜਿੰਦਰੇ ਦਾ ਮਤਲਬ ਇਹ ਸੀ ਵੀ ਬਾਹਰ ਨਾ ਨਿਕਲ ਜਾਣ ਕੱਲ ਜਿੰਦਰੇ ਲਾਇ ਨਹੀਂ ਉਹ ਭੱਜ ਗਏ ਨਾ ਜਿੰਦਰੇ ਭੱਜ ਗਏ ਨਾ ਸੋ ਇਹਨਾਂ ਦਿੱਤਾ ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਕਿਉਂ ਨਹੀਂ ਅੰਦਰ ਬੈਠਦੇ ਪੰਜਾਬ ਦੀ ਗੱਲ ਅੰਦਰ ਹੋਵੇ ਇਹ ਅੰਦਰ ਬੈਠਦੇ ਨਹੀਂ ਮੜਦੇ ਦੇਖ ਲਾਂ ਵੀ ਇਹ ਅਜੇ ਮੜਦੇ ਖੜੇ ਨੇ ਇੱਕ ਆ ਕੇ ਬਾਹਰ ਕਰਕੇ মিডিਆ ਨੂੰ ਸੰਬੋਧਨ ਉਹ ਜਾ ਕੇ ਰਜਾਈ ਚ ਪੈ ਜਾਂਦਾ ਅਗਲੇ ਦਿਨ ਆਉਂਦਾ ਸੋ ਕਾਰਨ ਕੀ ਆ ਇਹਨਾਂ ਨੂੰ ਚਾਹੀਦੀ ਆ ਸ਼ੋਹਰਤ ਉਹ ਕੀ মিডিਆ ਸਾਹਮਣੇ ਆ ਕੇ ਬੋਲਣ মিডিਆ ਇਹਨਾਂ ਨੂੰ ਮੜਾ ਮੋਟਾ ਦਿਖਾਈ ਜਾਵੇ ਇਹਨਾਂ ਨੂੰ ਪੰਜਾਬ ਦੀ ਕਿੱਥੇ ਆ 726 ਕਿਸਾਨ ਸ਼ਹੀਦ ਹੋਏ ਬਾਰਡਰਾਂ ਤੇ ਦਸੋ ਇਹਨਾਂ ਨੇ ਕਿਹਨੂੰ ਸ਼ਹੀਦ ਦਿੱਤਾ ਆਪਣੇ ਦਿੱਤੇ ਕੋਈ ਉਹਨੂੰ ਕਿਸੇ ਨੂੰ ਆਪਣਾ ਸਰਧਾਂਜਲੀ ਦਿੱਤੀ ਉਹਰੇ ਕਿਸੇ ਨੂੰ ਸਰਨਾ ਦਿੱਲੀ ਨਹੀਂ ਦਿੱਤੀ ਇਹਨਾਂ ਨੇ ਨੌਕਰੀ ਕਿਸੇ ਨੂੰ ਦਿੱਤੀ ਸਾਢੇ 4 ਸਾਲ ਲੰਘੀਆਂ ਸਰਕਾਰਾਂ ਸੁੱਤੀਆਂ ਪਈਆਂ ਰਹੀਆਂ ਸਾਢੇ 4 ਸਾਲ ਸਾਢੇ 4 ਸਾਲ ਬਾਅਦ ਇਹਨਾਂ ਨੇ ਨੌਕਰੀਆਂ ਦਾ ਨੋਟੀਫਿਕੇਸ਼ਨ ਕਰਨਾ ਨੋਟੀਫਿਕੇਸ਼ਨ ਕਰਕੇ ਵਿੱਚ ਜੇ ਫਸਾ ਕੇ ਨੌਕਰੀਆਂ ਲੰਘ ਜਾਂਦੇ ਜੇ ਸਾਨੂੰ ਦੁਬਾਰੇ ਬਣਾਉਂਗੇ ਤਾਂ ਅਸੀਂ ਆ ਕੇ ਤੁਹਾਨੂੰ ਨੌਕਰੀਆਂ ਦੇ ਦਾਂਗੇ ਨਹੀਂ ਖਤਮ ਕਹਾਣੀ ਤੁਸੀਂ ਕਹਿੰਦੇ ਹੋ ਕਿ ਫੋਟੋ ਦਾ ਜਾਵਾਂਗੇ ਬਾਜਵਾ ਸਾਹਿਬ ਹਰ ਵਾਰੀ ਕਹਿੰਦੇ ਉਹਨੇ ਕੱਲ ਵੀ ਗਿਆ ਉਹਾਂ ਦੇ ਸਾਡੇ ਏਰੀਆ ਕੈਮਰਾ ਦੂਰ ਹੋ ਜਾਂਦਾ ਆਪ ਦੇਰੀ ਨੇੜੇ ਕਰ ਲੈਂਦੇ ਇਹਨੂੰ ਇੱਕ ਗੱਲ ਕਹਿ ਦਿਓ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਇਹਨੂੰ ਐਸਿਮ ਨਹੀਂ ਬਣ ਸਕਦਾ ਜੋ ਮਰਜ਼ੀ ਹੋ ਜੇ ਸਮਝ ਲਓ ਗੱਲ ਇਹ ਤਾਂ ਤੁਸੀਂ ਯਕੀਨ ਮੰਨਿਓ ਆਪੇ ਡੰਡੋ ਡੰਡੀ ਹੋਣ ਵਾਲੇ ਨੇ ਕਿਉਂਕਿ ਇਹਨਾਂ ਨੂੰ ਇਹ ਆ ਮੇਰੀ ਉੱਚ ਇਲੈਕਸ਼ਨ ਹੋਵੇ ਉਹਨੂੰ ਜਿਹਦੀ ਮਰਜ਼ੀ ਚ ਹੋ ਜੇ ਪਰ ਇਹਨਾਂ ਦੇ ਕੱਲੇ ਪੱਲੇ ਠੰਠੰਗ ਪਾ